ਮੈਂ ਆਪਣੇ ਸ਼ਬਦਾਂ ਦੇ ਵਿੱਚ ਇਹੀ ਕਹਿਣਾ ਚਾਹੁੰਦਾ, ਜੋ ਮੇਰੇ ਵੱਡੇ ਭਰਾ Bram Shanker Jimpa ਜੀ ਨੇ ਕਿਹਾ, ਉਹ ਬਹੁਤ ਹੀ ਸੱਚ ਔਰ ਸਹੀ ਕਿਹਾ। ਕੋਈ ਧੱਕਾ ਨਹੀਂ ਹੋ ਰਿਹਾ ਕਿਸੇ ਨਾਲ, ਇਹ ਕੋਈ ਕੁਝ ਨਹੀਂ ਹੋ ਰਿਹਾ, ਕਿਉਂਕਿ ਤੁਸੀਂ ਆਹ ਬੋਰਡ ਵੀ ਦੇਖ ਲਓ, ਅਸੀਂ ਤਾਂ ਬੋਰਡ ਵੀ ਨਹੀਂ ਲਾਏ, ਉਹ ਤਾਂ ਸਾਰਿਆਂ ਨੇ ਬੋਰਡ ਲਾਤੇ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਕੇ। ਧੰਨਵਾਦ।
ਜਿੰਨਾ ਵੀ ਸਾਡੇ ਇੱਥੇ ਇਕੱਠ ਦੇ ਵਿੱਚ ਸ਼ਾਮਲ ਹੋਏ ਆ, ਤਹਿ ਦਿਲੋਂ ਧੰਨਵਾਦ। ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗਾ, ਇਹ ਭਾਜੀ ਸਾਡੇ ਬਹੁਤ ਹੀ ਸਮਾਜ ਸੇਵੀ ਨੇ, ਅਸੀਂ ਬਹੁਤ ਇਹਨਾਂ ਨੂੰ ਪਰਖਿਆ ਵੀ ਹੋਇਆ ਆ, ਪਹਿਲਾਂ ਤੋਂ ਹੀ ਸਾਡੇ ਜਾਣੂ ਵੀ ਨੇ, ਤੇ ਕਿਰਪਾ ਕਰਕੇ ਸਾਰੇ ਜਣੇ ਇਹਨਾਂ ਨੂੰ ਵੋਟ ਪਾ ਕੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਜ਼ਰੂਰ ਜਿਤਾਓ, ਤਾਂ ਕਿ ਇਹ ਸਾਡੇ ਪਿੰਡਾਂ ਦੇ ਵਿਕਾਸ ਲਈ ਹਨੇਰੀ ਲਿਆ ਸਕਣ, ਕਿਉਂਕਿ ਪਿੰਡਾਂ ਦਾ ਕੰਮ ਜਿਹੜਾ ਆ ਉਹ ਵੱਧ ਤੋਂ ਵੱਧ ਜ਼ਿਲ੍ਹਾ ਪਰਿਸ਼ਦ ਦੇ ਹੱਥ ਹੁੰਦਾ ਹੈ। ਅਸੀਂ ਜਿੰਨੇ ਵੀ ਅਸੀਂ ਪ੍ਰੋਬਲਮਾਂ ਪਿੰਡਾਂ ਦੀਆਂ ਹੋਣਗੀਆਂ, ਇਹ ਭਾਜੀ ਨੂੰ ਉਹਨਾਂ ਨਾਲ ਜਾਣੂ ਕਰਾਵਾਂਗੇ। ਪਾਰਟੀ ਦੀ ਵੋਟ ਤਾਂ ਭਾਜੀ ਨੂੰ ਪੈਣੀ ਆ, ਪੈਣੀ ਹੀ ਪੈਣੀ ਆ। ਮੈਂ ਪਾਰਟੀ ਬਾਜੀ ਤੋਂ ਵੀ ਉੱਪਰ ਉੱਠ ਕੇ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਇੱਕ ਵਧੀਆ ਸ਼ਖਸੀਅਤ ਨੂੰ, ਇਮਾਨਦਾਰ ਬੰਦੇ ਨੂੰ ਦੇਖਦੇ ਹੋਏ ਆਪਾਂ ਵੋਟ ਦਈਏ, ਜਿਹੜਾ ਕਿ ਉਹਨਾਂ ਦਾ ਚੋਣ ਨਿਸ਼ਾਨ ਝਾੜੂ ਆ। ਮੈਂ ਸਾਰੇ ਸੰਤਾਲੀ ਦੇ ਸੰਤਾਲੀ ਪਿੰਡ ਜੋ ਕਿ ਜਹਾਨ ਕਿਲਾ ਜ਼ੋਨ ਦੇ ਵਿੱਚ ਆਉਂਦੇ ਨੇ, ਸਾਰਿਆਂ ਨੂੰ ਅਪੀਲ ਕਰਦਾ ਵੀ ਉਹਨਾਂ ਦੇ ਜਿੰਨੇ ਵੀ ਆਪਣੇ ਵੋਟਰ ਹਨ, ਉਹ ਸਾਰੇ ਸਾਰੇ ਵੱਧ ਤੋਂ ਵੱਧ ਝਾੜੂ ਦੇ ਨਿਸ਼ਾਨ ਤੇ ਸਰਦਾਰ ਕੁਲਜੀਤ ਸਿੰਘ ਜੀ ਨੂੰ ਵੋਟ ਪਾ ਕੇ ਜਿਤਾਉਣ ਤੇ ਆਪਣੇ ਪਿੰਡਾਂ ਦਾ ਵਿਕਾਸ ਦੀ ਹਨੇਰੀ ਲਿਆਉਣ। ਸਾਰਿਆਂ ਨੂੰ ਇਹਨਾਂ ਗੱਲਾਂ ਕਹਿੰਦਾ ਹੋਇਆ, ਜੋ ਵੀ ਕੋਈ ਗੱਲ ਮਿਸ ਹੋ ਗਈ ਹੋਵੇ ਤੇ ਉਹਨਾਂ ਲਈ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਕਾਫੀ ਭਾਰੀ ਇਕੱਠ ਜਿਹਨੂੰ ਸੰਬੋਧਨ ਕਰ ਰਹੇ ਸੀ ਅੱਜ।
ਬਹੁਤ ਬਹੁਤ ਵੱਡਾ ਇਲਾਕੇ ਦਾ ਪਿੰਡ ਔਰ ਬਹੁਤ ਬੜੀ ਆਬਾਦੀ ਔਰ ਗੁਰੂ ਮਹਾਰਾਜ ਦੀ ਆਬਾਦੀ, ਗੁਰੂ ਮਹਾਰਾਜ ਦੀ ਸੰਗਤ ਬੜੇ ਵੱਡੇ ਲੈਵਲ ਦੇ ਵਿੱਚ, ਬਹੁਤ ਬੜੇ ਲੈਵਲ ਤੇ ਮੌਜੂਦ ਸੀਗੀ। ਸਭ ਨੇ ਗੱਲ ਸੁਣੀ, ਸਰਪੰਚ ਸਾਹਿਬ ਨੇ ਬੜੀਆਂ ਸਪਸ਼ਟ ਗੱਲਾਂ ਕੀਤੀਆਂ ਇਲਾਕੇ ਦੇ ਲਈ। ਬਹੁਤ ਨੌਜਵਾਨ ਸਰਪੰਚ ਹੈ, ਇਲਾਕੇ ਦੀ ਚਿੰਤਾ ਕਰਦਾ ਹਰ ਵੇਲੇ ਔਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹਰਦਰਸ਼ਨ ਜੀ ਸੰਮਤੀ ਮੈਂਬਰ ਲਈ ਹੈ ਔਰ ਉਹਨਾਂ ਦੇ ਯਾਰ ਦੋਸਤ, ਉਹਨਾਂ ਦੇ ਕਲਾਸਮੇਟ ਕੁਲਜੀਤ ਜੀ ਇੱਥੋਂ ਜ਼ਿਲ੍ਹਾ ਪਰਿਸ਼ਦ ਮੈਂਬ ਉਹਦੇ ਲਈ ਮੈਂਬਰ ਲਈ ਹੈ। ਤੋਂ ਦੋਨੋਂ ਜਿਹੜੀਆਂ ਸੀਟਾਂ ਬਜਵਾੜੇ ਦੇ ਤੋਂ ਬਹੁਤ ਵੱਡਾ ਜਿਹੜਾ ਮਾਰਜਨ ਇੱਥੋਂ ਚੱਲਦਾ, ਈਵਨ then ਕਿ ਵਿਧਾਨ ਸਭਾ ਦਾ ਵੀ ਮੈਂ ਕਹਿ ਸਕਦਾ। ਔਰ ਬੜੀਆਂ ਖੁੱਲੀਆਂ ਲੋਕਾਂ ਨਾਲ ਸਪਸ਼ਟ ਗੱਲਾਂ ਹੋਈਆਂ ਔਰ ਬਜਵਾੜੇ ਨੂੰ ਪਹਿਲਾਂ ਵੀ ਕੋਈ ਕਮੀ ਨਹੀਂ ਛੱਡੀ। ਤਕਰੀਬਨ ਬੱਤੀ ਕਰੋੜ ਦੀ ਲਾਗਤ ਦਾ ਸੀਵਰ ਬਜਵਾੜੇ ਨੂੰ ਸਭ ਤੋਂ ਪਹਿਲਾਂ ਪੰਜਾਬ ਤੋਂ ਸਭ ਤੋਂ ਬੜਾ ਸੀਵਰ ਮਿਲਿਆ, ਕਿਸੇ ਵੀ ਪਿੰਡ ਨੂੰ ਮਿਲਿਆ ਅੱਜ ਤੱਕ। ਹੋਰ ਵੀ ਜਿਹੜੀਆਂ ਆਪ ਸਰਪੰਚ ਸਾਹਿਬ ਨੇ ਕਿਹਾ, ਜਿਹੜੀਆਂ ਗ੍ਰਾਂਟਾਂ ਸੀਗੀਆਂ, ਅਸੀਂ ਕੋਈ ਕਮੀ ਨਹੀਂ ਛੱਡੀ। ਹੁਣ ਜਿਹੜੀਆਂ ਅੱਠ ਕਰੋੜ ਕਿੰਨੇ ਲੱਖ ਦੀਆਂ ਗ੍ਰਾਂਟਾਂ ਦਿੱਤੀਆਂ, ਉਹਦੇ ਵਿੱਚ ਅਸੀਂ ਬਰਵਾ- ਬਜਵਾੜੇ ਨੂੰ ਵੀ ਵੱਡੀ ਗ੍ਰਾਂਟ ਦਿੱਤੀ ਆ ਔਰ ਬਜਵਾੜੇ ਦੇ ਛੋਟੇ ਮੋਟੇ ਪੈਂਡਿੰਗ ਕੰਮ ਪੂਰੇ ਹੋਏ ਨੇ, ਲੇਕਿਨ ਇੱਕ ਵੱਡਾ ਕੰਮ ਜਿਹੜੇ ਪਰ ਸਕੂਲ ਦੀ ਚਰਚਾ ਹੋ ਰਹੀ ਸੀ, ਉਹ ਬੜਾ ਇੱਕ ਹੌਟ ਵਿਸ਼ਾ ਰਿਹਾ। ਸਵਾ ਸੌ ਸਾਲ ਕ- ਪੁਰਾਣਾ, ਜਿਨ੍ਹਾਂ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ, ਸਟੂਡੈਂਟ ਇੱਥੇ ਖੜੇ ਆ। ਆ ਸਾਰੇ ਸਟੂਡੈਂਟ, ਜਿੰਨੇ ਕੈਂਡੀਡੇਟ ਸਟੂਡੈਂਟ ਵੀ ਆ ਉਸੇ ਸਕੂਲ ਦੇ। ਔਰ ਇਹਨਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਗਿਆ, ਇਲਾਕੇ ਦੇ ਬੱਚਿਆਂ ਨਾਲ ਖਿਲਵਾੜ ਕੀਤਾ ਗਿਆ, ਜਿਹੜਾ ਟੀਚਰ ਕੰਮ ਕੀ ਕਰਦੇ ਸੀ ਉਹਨਾਂ ਨਾਲ ਖਿਲਵਾੜ ਕੀਤਾ ਗਿਆ। ਔਰ ਬੰਦੇ ਨੂੰ ਥੋੜਾ ਬਹੁਤਾ ਤਾਂ ਯਾਰ ਦਇਆ ਭਾਵ ਆਉਂਦਾ ਹੀ ਹੈ ਵੀ ਕਿ ਮੈਂ ਕੀ ਕਰਨਾ, ਮੈਂ ਆਪਣੇ ਸਕੂਲ ਚਲਾ ਰਿਹਾ ਤੇ ਇਹ ਵੀ ਤਾਂ ਸਕੂਲ ਬੱਚਿਆਂ ਦਾ ਹੀ ਹੈ ਯਾਰ। ਲੇਕਿਨ ਅਸੀਂ ਉਹ ਤਕਰੀਬਨ ਸਾਢੇ ਚਾਰ ਏਕੜ ਜਗ੍ਹਾ ਕਾਰਪੋਰੇਸ਼ਨ ਤੋਂ ਲੀਜ਼ ਤੇ ਨਾਲ ਲੈ ਕੇ ਉੱਥੇ ਨਾਲ ਹੀ ਸਕੂਲ ਹੈ। ਗੁਰੂ ਰਵਿਦਾਸ ਮਹਾਰਾਜ ਦਾ ਬਹੁਤ ਬੜਾ ਸਥਾਨ ਹੈ, ਜਿੱਦਾਂ ਬੱਬੂ ਭਾਈ ਨੇ ਕਿਹਾ ਸਾਡੇ ਲਈ ਮੱਕਾ ਮਦੀਨਾ ਆ, ਤੇ ਉਸ ਮੱਕੇ ਮਦੀਨੇ ਦੇ ਸਾਹਮਣੇ ਸਕੂਲ ਬਣਨ ਜਾ ਰਿਹਾ ਬਜਵਾੜੇ ਵਾਲਿਆਂ ਦੇ। ਉਹਦੇ ਲਈ ਮੈਂ ਸਰਕਾਰ ਨੂੰ ਪੰਜ ਕਰੋੜ ਰੁਪਏ ਦੀ ਬੇਨਤੀ ਕੀਤੀ ਸੀ। ਤਕਰੀਬਨ ਅਠਾਰਾਂ ਕਰੋੜ ਰੁਪਏ ਛੋਟੇ ਮੋਟੇ ਹੋਰ ਸਾਰੇ ਸਕੂਲਾਂ ਲਈ ਮੈਂ ਲੈ ਕੇ ਆ ਚੁੱਕਾ, ਲੇਕਿਨ ਇਹ ਵੀ ਤੁਰੰਤ ਮੈਨੂੰ ਜਿਹੜਾ ਹੈ ਮੈਨੂੰ ਮਿਲੇਗਾ ਔਰ ਆਪਾਂ ਇਹਨੂੰ ਜਲਦ ਸ਼ੁਰੂ ਕਰਾਂਗੇ। ਸਕੂਲ ਆਫ ਹੈਪੀਨੈਸ ਐਮੀਨੈਂਸ ਜਿਹੜਾ ਨਵੇਂ ਨਵੇਂ ਦਰਜੇ ਦੀ ਪੜ੍ਹਾਈ ਅੱਜ ਕੱਲ੍ਹ ਆ ਗਈ ਹੈ, ਉਹਨੂੰ ਬਣਾਵਾਂਗੇ ਤਾਂ ਕਿ ਇਲਾਕੇ ਦਾ ਕੋਈ ਬੱਚਾ ਜਿਹੜਾ ਹੈ ਉਹ ਸਿੱਖਿਆ ਤੋਂ ਵਾਂਝਾ ਨਾ ਰਵੇ, ਬੱਚਿਆਂ ਨੂੰ ਜ਼ਰੂਰ ਨਾ ਜਾਣਾ ਪਵੇ, ਬੱਚਿਆਂ ਦੇ ਘਰ 'ਚ ਸਕੂਲ ਹੋਣਾ ਇਹ, ਤੇ ਬੱਸ ਨਹੀਂ ਫੜਨੀ ਪੈਣੀ।
ਸਰ, ਵਿਰੋਧੀਆਂ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਵੀ ਧੱਕੇਸ਼ਾਹੀ ਹੋ ਰਹੀ ਬਹੁਤ।
ਇੱਕ ਇਸ ਮੈਂ ਕਹਿੰਦਾ ਇੱਕ ਧੱਕੇਸ਼ਾਹੀ ਦੀ ਮਿਸਾਲ ਮੈਨੂੰ ਪੇਸ਼ ਕਰ ਦਈਓ, ਕਿਤੇ ਇਹ ਕਹਿ ਦੇਣ ਧੱਕੇ, ਹਾਂ ਅਸੀਂ ਧੱਕੇਸ਼ਾਹੀ ਕਰੀਏ ਨਾ ਕਰੀਏ, ਇਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦੇ ਆ। ਇਹਨੂੰ ਆਦਤ ਆ, ਪਿੱਛੇ ਆ ਕਈ ਵੀਡੀਓ ਵਾਇਰਲ ਹੋਈਆਂ ਸੀ, ਉਹ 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 ਕਿਹਦੇ ਸਹਿਯੋਗ ਨਾਲ ਹੋਈਆਂ ਸੀ? ਆ ਇੱਕ ਪਿੱਛੇ ਆ ਬੰਦਾ ਇਹਨਾਂ ਦਾ ਇਹਨਾਂ ਦਾ ਨਿੱਜੀ ਪੀਏ ਇਸ ਸੋਲਾਂ ਸਤਾਰਾਂ ਸਾਲ ਜੇਲ੍ਹ ਚ ਲਾ ਕੇ ਆਇਆ, ਉਹ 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 ਕਿਹਦੇ ਸ਼ਹਿ ਤੇ ਸੀਗਾ? ਕੋਈ ਇਹ ਤੋਂ ਭੁੱਲਦਾ? ਕਿਸੇ ਨੂੰ ਪਤਾ ਨਹੀਂ? ਕਿਆ ਪ੍ਰੈਸ ਨੂੰ ਨਹੀਂ ਪਤਾ? ਕਿਉਂ ਉਹਦੀ ਚਰਚਾ ਕਰਨੀ ਚਾਹੀਦੀ ਪ੍ਰੈਸ ਨੂੰ ਅੱਗੇ ਆ ਕੇ? ਮੈਂ ਤਾਂ ਨਹੀਂ ਉਦੋਂ ਅਗਰ ਉਹਨੂੰ ਜ਼ਮਾਨਤ ਵੀ ਨਹੀਂ ਦਿੱਤੀ ਪਹਿਲਾਂ ਸੀਜੀਐਮ ਦੇ ਨਾਲ, ਚੌਦਾਂ ਸੋਲਾਂ ਦਿਨ ਜੇਲ੍ਹ 'ਚ ਰੱਖਿਆ ਉਹਨੂੰ।
ਵਿਰੋਧੀ ਪਾਰਟੀਆਂ ਵੱਲੋਂ ਇੱਕ ਤਾਂ ਇਹ ਆਰੋਪ ਸੀ ਕਿ ਧੱਕੇਸ਼ਾਹੀ ਹੈ ਕਿ ਜਿਹੜਾ ਔਰਤਾਂ ਦੇ ਹਜ਼ਾਰ ਰੁਪਏ ਦੀ ਬਹੁਤ ਚਰਚਾ ਹੁੰਦੀ ਜੀ ਹਰੇਕ ਮੀਟਿੰਗ ਦੇ ਵਿੱਚ।
ਦੇਖੋ ਔਰਤਾਂ ਮੇਰੀਆਂ ਭੈਣਾਂ ਨੇ, ਤੁਸੀਂ ਇੱਥੇ ਰਹੇ ਮੌਜੂਦ, ਉਹ ਤਿੰਨ ਹਜ਼ਾਰ ਛੱਤੀ ਹਜ਼ਾਰ ਰੁਪਏ ਸਾਲ ਦਾ, ਪੰਜ ਸਾਲ ਦਾ ਤਕਰੀਬਨ ਦੋ ਲੱਖ ਢਾਈ ਲੱਖ ਰੁਪਈਆ। ਉਹ ਭੈਣਾਂ ਕਹਿੰਦੀਆਂ ਪਹਿਲਾਂ ਤਾਂ ਬਚ ਗਿਆ, ਬਿੱਲ ਵੀ ਤਾਂ ਭੈਣਾਂ ਦਿੰਦੀਆਂ ਸੀ ਇਕੱਠਾ ਕਰਕੇ ਕਿਤੋਂ ਨਾ ਕਿਤੋਂ, ਜਿਹੜਾ ਜਿੱਦਾਂ ਇਹਨਾਂ ਨੇ ਕਿਹਾ। ਤੇ ਇਹ ਪਹਿਲਾਂ ਕੁਲਜੀਤ ਨੇ ਕਹਿੰਦਾ ਕਿ ਦਿਲ ਘਬਰਾਉਂਦਾ ਸੀ ਜਦੋਂ ਬਿੱਲ ਆਉਂਦਾ ਸੀ, ਤੇ ਉਹ ਦਿਲ ਘਬਰਾਉਣਾ ਭੈਣਾਂ ਦਾ, ਇਸ ਕਰਕੇ ਉਹ ਵੀ ਬਾਕੀ ਕੰਮ ਵੀ ਹੋ ਰਹੇ ਆ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਅੱਜ ਅਸੀਂ ਬਜਵਾੜਾ ਕਲਾਂ ਪਿੰਡ ਦੇ ਵਿੱਚ ਆਏ ਸੀਗੇ। ਇੱਥੇ ਬਹੁਤ ਹੀ ਭਰਮੀ ਜਿਹੜੀ ਮੀਟਿੰਗ ਆ ਨਗਰ ਨਿਵਾਸੀਆਂ ਨੇ ਦਿੱਤੀ ਆ ਔਰ ਆਮ ਆਦਮੀ ਪਾਰਟੀ ਦੇ ਇੱਕ ਸੁਨੇਹੇ ਦੇ ਉੱਤੇ ਸਾਰਾ ਪਿੰਡ ਇਕੱਠਾ ਹੋਇਆ ਔਰ ਸਾਰੇ ਪਿੰਡ ਨੇ ਪੁਰਜ਼ੋਰ ਸ਼ਬਦਾਂ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਤੋਂ ਜਿਹੜੇ ਕੁਲਜੀਤ ਸਿੰਘ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਹੈ ਔਰ ਤਿੰਨ ਨੰਬਰ ਬਟਨ ਹੈ, ਉਹਨਾਂ ਨੂੰ ਜਿਤਾਵਾਂਗੇ। ਤੇ ਉਹਨਾਂ ਦੇ ਸੰਮਤੀ ਜਿਹੜੇ ਹੈਗੇ ਆ ਖੜੇ ਨੇ ਜੀ ਹਰਦਰਸ਼ਨ ਜੀ ਜਿਹੜੇ, ਉਹਨਾਂ ਨੂੰ ਅਸੀਂ ਜਿਤਾਵਾਂਗੇ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕੀ ਆਏ ਤਾਂ ਉਹਨਾਂ ਨੇ ਇੱਥੇ ਵਿਸ਼ਵਾਸ ਦਿਵਾਇਆ। ਸਾਨੂੰ ਐਦਾਂ ਲੱਗਦਾ ਕਿ ਆਉਣ ਵਾਲੇ ਜਿਹੜੀ ਚੌਦਾਂ ਤਰੀਕ ਆ ਉਦਣ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਆ ਉਹ ਨਿਸ਼ਚਿਤ ਆ ਔਰ ਸਤਾਰਾਂ ਤਰੀਕ ਨੂੰ ਰਿਜ਼ਲਟ ਹੈ। ਅੱਜ ਇੱਥੇ ਮੀਟਿੰਗ ਹੋਈ ਹੈ ਤਾਂ ਉਸ ਦਿਨ ਇੱਥੇ ਢੋਲ ਵੱਜਣਗੇ।